ਹਾਂਜੀ, ਕੀ ਕਹਿਣਾ ਚਾਹੋਗੇ?
ਅਜਾਇਬ ਚਿੱਤਰਕਾਰ ਅ, ਪੰਜਾਬੀ ਸਾਹਿਤ ਦੀ ਦੁਨੀਆ ਵਿੱਚ ਇੱਕ ਬਹੁਤ ਪਿਆਰਾ ਔਰ ਰੋਸ਼ਨ ਰੋਸ਼ਨ ਨਾਮ ਹੈ ਔਰ ਇਹ ਨਾਮ ਰਹੇਗਾ। ਖਾਸ ਕਰਕੇ ਗਜ਼ਲ ਦੇ, ਪੰਜਾਬੀ ਗਜ਼ਲ ਦੇ ਖੇਤਰ ਵਿੱਚ ਅਜਾਇਬ ਚਿੱਤਰਕਾਰ ਹੋਰਾਂ ਦਾ ਕੰਮ ਮੋਢੀਆਂ ਵਾਲਾ, ਜਿਨ੍ਹਾਂ ਨੇ ਪੰਜਾਬੀ ਗਜ਼ਲ ਦੀ ਅ, ਠੁੱਕ ਬਣਾਉਣ ਵਿੱਚ, ਪੰਜਾਬੀ ਗਜ਼ਲ ਨੂੰ ਹੋਰ ਸੋਹਣੀ, ਹੋਰ ਸ਼ਾਨਦਾਰ ਬਣਾਉਣ 'ਚ ਬਹੁਤ ਵੱਡਾ ਰੋਲ ਅਦਾ ਕੀਤਾ। ਅ, ਤਕਨੀਕੀ ਪੱਖੋਂ ਵੀ ਅਤੇ ਵਿਸ਼ੇ ਦੇ ਪੱਖੋਂ ਵੀ, ਅਹਿਸਾਸ ਦੇ ਪੱਖੋਂ ਵੀ, ਭਾਵਨਾ ਦੇ ਪੱਖੋਂ ਵੀ, ਔਰ ਇੱਕ ਜੋ ਪ੍ਰਗਤੀਵਾਦੀ ਧਾਰਾ ਦੇ ਲੇਖਕ ਸੀ, ਉਹਨਾਂ ਦੇ ਤੌਰ 'ਤੇ ਇੱਕ ਇਸ ਮਾਨਵਤਾ ਦੇ ਭਲੇ ਦੇ ਝੰਡੇ ਨੂੰ ਬੁਲੰਦ ਰੱਖਿਆ। ਔਰ ਇੱਕ ਇਨਸਾਨ ਦੇ ਤੌਰ 'ਤੇ, ਇੱਕ ਦੋਸਤ ਦੇ ਤੌਰ 'ਤੇ ਵੀ ਉਹ ਬਹੁਤ ਇਮਾਨਦਾਰ ਔਰ ਪੁਰਖਲੂਸ ਔਰ ਬਹੁਤ ਨਿੱਘੇ ਆਦਮੀ ਸਨ। ਤੋ ਸਾਹਿਤ ਦੇ ਬਾਕੀ ਖੇਤਰਾਂ ਵਿੱਚ ਵੀ, ਬਾਲ ਸਾਹਿਤ ਵਿੱਚ ਵੀ ਔਰ ਗੀਤਾਂਜਲੀ ਦਾ ਅਨੁਵਾਦ ਅ, ਕਰਨ ਵਿੱਚ ਵੀ ਉਹਨਾਂ ਨੇ ਬਹੁਤ ਸ਼ਾਨਦਾਰ ਅਨੁਵਾਦ ਕੀਤਾ। ਔਰ ਸੋ ਇਸ ਇਹੋ ਜਿਹੇ ਸਾਹਿਤਕਾਰ ਦੀ ਵਿਦਾ 'ਤੇ ਬੇਸ਼ੱਕ ਇਸ ਜਹਾਨ ਤੋਂ ਸਾਰਿਆਂ ਨੇ ਜਾਣਾ, ਲੇਕਿਨ ਜਦੋਂ ਕੋਈ ਇਹੋ ਜਿਹਾ ਸ਼ਖਸ ਜਹਾਨ ਤੋਂ ਜਾਂਦਾ ਤੇ ਜ਼ਰੂਰ ਦਿਲ ਵਿੱਚ ਗਹਿਰਾ ਦੁੱਖ ਹੁੰਦਾ ਹੈ ਔਰ ਅਸੀਂ ਉਹਦੇ ਜਾਣ ਨੂੰ ਮਹਿਸੂਸ ਕਰਦੇ ਹਾਂ ਔਰ ਉਹਦੀ ਘਾਟ ਨੂੰ, ਉਹਦੀ ਅਣਹੋਂਦ ਨੂੰ ਅ, ਸ਼ਿੱਦਤ ਨਾਲ ਮਹਿਸੂਸ ਕਰਦੇ ਹਾਂ।